ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਕਰਿਆੜ ਵਾਲਾ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ। ਇੱਕ ਤੁਹਾਨੂੰ ਲੋਕਲ ਤੇ ਘਰ ਦੀ ਬੈੜ ਦਿਖਾਵਾਂਗੇ ਤੇ ਗਿਰਲੈਂਡੋ ਨਸਲ 'ਚ ਪਿਓਰ ਹੀ ਆਪਾਂ ਇਹਨੂੰ ਕਹਿ ਸਕਦੇ ਹਾਂ ਜੀ। ਫੁੱਲ ਗਿਰਲੈਂਡੋ ਵਾਲੇ ਦੇ ਅੰਗ ਆ, ਥਣ ਲੇਵਾ ਪੂਰਾ ਸਾਫ਼। ਕਿੰਨੇ ਦਿਨ ਕੱਟੂਗੀ, ਕਿਹੜਾ ਸੂਆ ਜਾਂ ਪਹਿਲੇ ਸੂਆਂ ਦਾ ਕਿੰਨਾ ਕੁ ਦੁੱਧ ਕੱਢਿਆ ਵਾ, ਉਹ ਵੀ ਬਾਈ ਜੀ ਤੋਂ ਪੁੱਛਾਂਗੇ, ਗੱਲਬਾਤ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਵੀਰੇ ਵਧੀਆ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
ਅਠਾਨਵੇਂ ਸੱਤ ਸੌ ਬਹੱਤਰ ਵੀਰੇ ਤੀਹ ਚਾਰ ਸੌ ਛਿਆਨਵੇਂ
ਹੂੰ ਅਠਾਨਵੇਂ ਸੱਤ ਬਹੱਤਰ ਤੀਹ ਚਾਰ ਸੌ ਛਿਆਨਵੇਂ।
ਛਿਆਨਵੇਂ।
ਪਿੰਡ ਆਪਣਾ ਆ ਗਿਆ ਜੀ, ਜ਼ਿਲ੍ਹਾ ਆਪਾਂ ਨੂੰ ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਾਂ ਨੂੰ, ਤੇ ਨਾਮ ਵੀਰ ਤੇਰਾ ਜੱਗੀ ਆ ਹਨਾ?
ਪਿੰਡ ਕਰਿਆੜ ਵਾਲਾ ਬਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਾਈ। ਨਾ ਜੱਗੀ ਵੀਰੇ।
ਓਕੇ। ਤੇ ਬਾਈ ਜੀ ਆਪਣੀ ਘਰ ਦੀ ਪਾਲੀ ਬੈਠ, ਤੇ ਕਿਹੜਾ ਸੂਆ ਬਾਈ?
ਹਾਂਜੀ ਵੀਰੇ, ਘਰ ਦੀ ਆਪਣੀ। ਸੂਆ ਦੂਜਾ ਵੀਰੇ।
ਦੂਜਾ ਸੂਆ ਆ ਗਿਆ।
ਹਾਂਜੀ।
ਤੇ ਵੀਰੇ ਫਿਰ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਕੱਢਿਆ ਵਾ ਇਹਦਾ?
ਪਹਿਲੇ ਸੂਏ ਵੀਰੇ ਨੇ ਅਠਾਰਾਂ ਤੋਂ ਉੱਨੀ ਕਿਲੋ ਦੁੱਧ ਕੱਢਿਆ ਹੈਗਾ।
ਅਠਾਰਾਂ ਤੋਂ ਉੱਨੀ ਕਿਲੋ ਦੁੱਧ ਕੱਢਤਾ ਤੇ ਪਾਇਆ ਵੀ ਛੇ ਜ਼ੀਰੋ ਦੇ ਨੇੜ ਫੈੜ ਵਾਲਾ ਹੋਊ ਹਨਾ।
ਹਾਂਜੀ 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 ਵੀਰੇ, ਜਮਾ ਮੱਝਾਂ ਦੇ ਬਰਾਬਰ।
ਮੱਝਾਂ ਵਰਗਾ ਦੁੱਧ ਆ ਜੀ ਇਹਦਾ, ਕੋਈ ਉਵੇਂ ਨਹੀਂ ਗੱਲ ਹੈਗੀ ਵੀ ਇਹਦੀ ਫੈਟ ਪਤਲੀ ਹੋਊ ਜਾਂ ਕੁਛ ਵੀ। ਚੰਗੇ ਮੱਝ ਦੇ ਮੁਕਾਬਲੇ 'ਚ ਦੁੱਧ ਹਨਾ, ਘਿਓ ਵੀ ਓਨਾ ਆਊ, ਫੈਟ ਗ੍ਰੈਵਿਟੀ ਫੁੱਲ ਆਊਗੀ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ।
ਤੇ ਐਤਕੀ ਫਿਰ ਕਿੰਨਾ ਦੁੱਧ ਜੱਗੀ ਕਹਿ ਕੇ ਦੇ ਦੇਣਾ?
ਐਤਕੀ ਵੀਰੇ ਵੀਹ ਤੋਂ ਪਲੱਸ ਹੀ ਕੱਢੂਗੀ।
ਵੀਹ ਤੋਂ ਪਲੱਸ। ਤੇ ਸਾਈਜ਼ ਸਾਈਜ਼ ਅਗਲੇ ਨੂੰ ਦੱਸਣ ਦੀ ਲੋੜ ਨਹੀਂ, ਫੁੱਲ ਸਾਈਜ਼ ਹੈ ਜੀ, ਫੁੱਲ ਕੱਦ ਆ ਤੇ ਥਣ ਲੇਵਾ ਪੂਰਾ ਸਾਫ਼।
ਹਾਂਜੀ, ਸਾਈਜ਼ ਫੁੱਲ ਆ ਵੀਰੇ। ਹਾਂਜੀ।
ਕਿੰਨੇ ਦਿਨ ਕੱਟ ਜੂ ਫਿਰ?
ਇਹਦੇ ਵੀਰੇ ਮੰਨ ਕੇ ਚੱਲੋ ਅੱਜ ਹੈਗੀ ਆ ਅਠਾਰਾਂ ਤਰੀਕ, ਤੀਹ ਤਰੀਕ ਨੂੰ ਦਿਨ ਪੂਰੇ ਆ ਇਹਦੇ।
ਹੂੰ ਖੋਲੋ ਜੀ, ਤੋਰਾ ਕਰਾਈਏ ਚੈੱਕ। ਤੇ ਚੰਗੀ ਬੈੜ ਤੁਹਾਨੂੰ ਦਿਖਾ ਰਿਹਾ ਜੀ, ਐ ਨਹੀਂ ਵੀ ਕਿਸੇ ਪਾਸੇ ਖੁੰਝੀ ਵੀ ਹੋਵੇ, ਦਿਨ ਜ਼ਰੂਰ ਹੈਗੇ ਆ।
ਇੱਧਰ ਅੰਦਰ ਹੀ ਤੋਰ।
ਆਹ ਦੇਖੋ ਜੀ, ਕੋਈ ਨਹੀਂ ਬਾਹਰ ਵੀ ਲੈ ਚੱਲ। ਆਹ ਦੇਖੋ ਸਾਈਜ਼ ਕਰੋ ਚੈੱਕ ਜੀ, ਕੁਆਲਿਟੀ ਚੰਗੀ। ਹੂੰ ਲਿਆਓ ਵੀਰੇ, ਚੰਗਾ ਪਸ਼ੂ ਬਾਈ ਰੱਖੇ ਹੋਇਆ ਬਾਈ ਦੇ ਘਰੇ। ਜੇ ਕੋਈ ਇੱਕ ਅੱਧੀ ਵਿੱਚੋਂ ਤਿਆਰ ਹੁੰਦੀ ਹੈ ਜ਼ਰੂਰ ਸੇਲ ਕਰਦਾ। ਤੁਸੀਂ ਜੇ ਤੁਸੀਂ ਦੇਖੋਗੇ ਨਾ ਨੈਟ ਤੇ ਸਰਚ ਮਾਰ ਕੇ, ਉਹਨਾਂ ਨਾਲ ਵੈੜ ਸੇਮ ਮੇਲ ਖਾਂਦੀ ਆ ਹਨਾ ਬਾਈ ਜੱਗੀ।
ਹਾਂਜੀ ਹਾਂਜੀ ਵੀਰੇ, ਜੋ ਪਿਓਰ ਗਰਲੈਂਡ।
ਕਹਿਣ ਨੂੰ ਤਾਂ ਹਰੇਕ ਬੰਦੇ ਕਹਿੰਦਾ ਵੀ ਸਾਡੀ ਇਹ ਗਿਰਲੈਂਡੋ ਆ ਗਈ, ਪਰ ਇਹ ਉਹਨਾਂ ਨਾਲ ਮੇਲ ਖਾਊਗੀ।
ਹਾਂਜੀ
ਇਹਦੀ ਤੋਰ, ਇਹਦੀ ਚਾਲ, ਇਹਦੀ ਫੇਸ ਦੀ ਕੁਆਲਿਟੀ, ਤੁਰਨੀ ਖੜਨੀ ਸਾਰੀ ਆ ਵੀਰੇ ਉਹ ਜਿਹੜੀ ਹੋਣੀ ਚਾਹੀਦੀ ਆ।
ਹਾਂਜੀ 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 ਹਾਂਜੀ।
ਤੇ ਜੱਗੀ ਫਿਰ ਦੁੱਧ ਐਤਕੀ ਕਿੰਨਾ ਕੱਢ ਦੂੰ?
ਦੁੱਧ ਵੀਰੇ ਵੀਹ ਤੋਂ ਪਲੱਸ ਹੀ ਕੱਢਣਾ ਹੈਗਾ।
ਵੀਹ ਤੋਂ ਪਲੱਸ। ਆ ਦੇਖੋ ਜੀ, ਥਣ ਲੇਵਾ ਸਾਫ਼ ਤਿਆਰ ਕਰਦੀ ਆਉਂਦੀ ਆ।
ਹਾਂਜੀ ਹਾਂ। ਥਣ ਲਈ ਵੀ ਸਾਫ਼ ਹੈ ਵੀਰੇ।
ਹੂੰ ਚੰਗੀ ਹੈ ਜੀ ਸਾਰੀ। ਤੇ ਜੱਗੀ ਫਿਰ ਕਿੰਨੇ ਪੈਸੇ ਲਵਾਂਗੇ ਬਾਈ ਇਹਦੇ?
ਮੁੱਲ ਵੀਰੇ ਇਹਦਾ ਪਚਾਸੀ ਹਜ਼ਾਰ ਆ, ਅੱਸੀ ਹਜ਼ਾਰ ਚ ਮਾਨਤਾਨ ਕਰ।
ਹੂੰ ਅੱਸੀ ਚੋਂ ਮਾਨਤਾਨ ਹੋ ਜਾਣਾ।
ਹਾਂਜੀ
ਕੇਰਾਂ ਬਾਈ ਵੱਲੋਂ ਕਰੀ ਗਈ ਕਿਰਨ ਡਿਮਾਂਡ ਆ ਜੀ, ਮਾਨਤਾਨ ਤੁਹਾਡਾ ਜ਼ਰੂਰ ਕਰੋ। ਐ ਨਹੀਂ ਵੀ ਕੋਈ ਲਕੀਰ ਹੁੰਦੀ ਆ ਸੌਦੇਬਾਜ਼ੀ 'ਚ, ਲਕੀਰ ਕੋਈ ਨਹੀਂ ਹੁੰਦੀ। ਤੇ ਸਾਈਜ਼ ਫੁੱਲ, ਸਾਈਜ਼ ਕੰਨਿਓ ਠੰਡੀ ਸੀਲ ਪੂਰੀ।
ਹਾਂਜੀ। ਠੰਡੀ ਠੁੰਡੀ ਪੂਰੀ ਹੈ ਵੀਰੇ।
ਤੇ ਐਤਕੀ ਫਿਰ ਵੀਹ ਕਿਲੋ ਬਾਈ?
ਹਾਂਜੀ ਵੀਰੇ, ਵੀਹ ਕਿਲੋ। ਥਣ ਪੂਰਾ ਮੱਝਾਂ ਨਾਲ ਦਾ ਵੀਰੇ, ਐ ਨਹੀਂ।
ਆਹ ਦੇਖੋ ਲਓ। ਮੱਝਾਂ ਦਾ ਤੇ ਫਿਰ ਧਾਰ ਪੈਂਦੀ ਉਂਗਲ ਵਰਗੀ।
ਧਾਰ ਵੀਰੇ ਜਮਾ ਗੂਠੇ ਵਰਗੀ ਧਾਰ ਆ।
ਮੁੱਲ ਜਿੰਨਾ ਮਰਜ਼ੀ ਕਰਾਈ ਚਲੋ, ਬਾਈ ਕਹਿੰਦਾ ਅੱਸੀ ਹਜ਼ਾਰ ਚ ਤੁਹਾਡਾ ਖੁੱਲਾ ਮਾਨਤਾਨ ਹੋ ਜਾਣਾ। ਪਿੰਡ ਕਰਿਆੜ ਆਏ ਤੋਂ ਆਪਾਂ ਵੀਡੀਓ ਕਵਰ ਕਰਕੇ ਦਿੱਤੀ ਆ। ਨੰਬਰ ਬਾਈ ਜੱਗੀ ਫੇਰ ਬੋਲੋ।
ਅਠਾਨਵੇਂ ਸੱਤ ਸੌ ਬਹੱਤਰ ਬਾਈ ਤੀਹ ਚਾਰ ਸੌ ਛਿਆਨਵੇਂ।
ਹੂੰ ਅਠਾਨਵੇਂ ਸੱਤ ਬਹੱਤਰ ਤੀਹ ਚਾਰ ਸੌ ਛਿਆਨਵੇਂ, ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਇੱਕ ਵੈੜ ਸੀ ਗਿਰਲੈਂਡੋ ਨਸਲ ਚ ਪੈਂਦੀ, ਤੁਹਾਨੂੰ ਇੱਕ ਦਿਖਾਤੀ। ਬਾਕੀ ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।